ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਮਾਹੌਲ ਚੱਲ ਰਿਹਾ, ਜੋ ਦਿੱਲੀ ਸਾਡੇ ਨਾਲ ਕਰ ਰਹੀ ਹੈ, ਉਸ ਦੇ ਸੰਬੰਧ ਵਿੱਚ ਕੁਛ ਮੈਂ ਸ਼ਬਦ ਲਿਖੇ ਆ। ਜੇ ਵਧੀਆ ਲੱਗੇ, ਸ਼ੇਅਰ ਕਰਿਓ, ਜ਼ਰੂਰ ਸ਼ੇਅਰ ਕਰਿਓ ਵੀਰ ਜੀ। ਸਾਡੀ ਵੀ ਆ ਦਿੱਲੀ ਕੇ ਪੰਜਾਬ ਇਹਦਾ ਹਿੱਸਾ ਨਹੀਂ। ਦਿੱਤੀਆਂ ਜੋ ਕੁਰਬਾਨੀਆਂ ਦਾ ਭੋਰਾ ਤੁਹਾਨੂੰ ਚੇਤਾ ਨਹੀਂ। ਅਸੀਂ ਦਿੰਦੇ ਰਹੇ ਸਾਥ, ਤੁਸੀਂ ਹੁੰਨੇ ਆ ਖਿਲਾਫ ਜੀ। ਅਸੀਂ ਐਡੇ ਕੀ ਕਰਿਆ ਦੱਸੋ ਪਾਪ ਜੀ, ਤੁਸੀਂ ਕਰਦੇ ਕਿਉਂ ਨਹੀਂ ਇਨਸਾਫ ਜੀ? ਅੱਥਰੂ ਦੇ ਗੋਲਿਆਂ 'ਚ ਰੋਲ ਤੇ ਹੀਰੇ ਵਸਦੇ ਪੰਜਾਬ ਦੇ ਸਵਾਸ ਜੀ। ਗੁਰੂ ਤੱਤੀ ਤਵੀ ਉੱਤੇ ਬੈਠ ਗਏ, ਗੁਰੂ ਤੱਤੀ ਤਵੀ ਉੱਤੇ ਬੈਠ ਗਏ, ਸੀਸ ਕਲਮ ਕਰਾ ਤੇ ਤੇਰੀ ਕੌਮ ਲਈ। ਤੂੰ ਸੀਮੈਂਟਾਂ ਦੇ ਬੈਰੀਗੇਟ ਬਣਾ ਤੇ, ਸੋਚ ਕੇ ਦੇਖੀਂ ਤੂੰ ਮੇਰੀ ਕੌਮ ਲਈ। ਤੁਸੀਂ ਅੱਜ ਵੀ ਵੈਰੀ ਓ ਭਾਵੇਂ ਸਾਡੇ, ਅਸੀਂ ਦਿੰਦੇ ਰਹਿਣਾ ਤੁਹਾਡਾ ਸਾਥ ਜੀ। ਅਸੀਂ ਐਡੇ ਕੀ ਕਰਿਆ ਦੱਸੋ ਪਾਪ ਜੀ, ਤੁਸੀਂ ਕਰਦੇ ਕਿਉਂ ਨਹੀਂ ਇਨਸਾਫ ਜੀ? ਅੱਥਰੂ ਦੇ ਗੋਲਿਆਂ 'ਚ ਰੋਲ ਤੇ ਹੀਰੇ ਵਸਦੇ ਪੰਜਾਬ ਦੇ ਸਵਾਸ ਜੀ। ਅੱਥਰੂ ਦੇ ਗੋਲਿਆਂ 'ਚ ਰੋਲ ਤੇ ਹੀਰੇ ਵਸਦੇ ਪੰਜਾਬ ਦੇ ਸਵਾਸ ਜੀ। ਤੁਸੀਂ ਪਰਖੋ ਨਾ ਖੂਨ ਸਾਡੇ ਜਿਗਰੇ, ਅਸੀਂ ਸੀਨਿਆਂ ਤੇ ਗੋਲੀਆਂ ਵੀ ਖਾਧੀਆਂ। ਭਗਤ ਸਰਾਭੇ ਯਾਦ ਹੋਣਗੇ, ਕਿਵੇਂ ਲੈਤੀਆਂ ਨੇ ਅਸੀਂ ਤਾਂ ਆਜ਼ਾਦੀਆਂ। ਜੀਤ ਰਾਜ ਗੋਨਿਆਣੇ ਵਾਲਾ ਤੁਹਾਨੂੰ ਦੱਸੀ ਜਾਂਦਾ ਸਾਰਾ ਇਤਿਹਾਸ ਜੀ। ਅਸੀਂ ਐਡੇ ਕੀ ਕਰਿਆ ਦੱਸੋ ਪਾਪ ਜੀ, ਤੁਸੀਂ ਕਰਦੇ ਕਿਉਂ ਨਹੀਂ ਸਾਡਾ ਇਨਸਾਫ ਜੀ? ਅੱਥਰੂ ਦੇ ਗੋਲਿਆਂ 'ਚ ਰੋਲ ਤੇ ਹੀਰੇ ਵਸਦੇ ਪੰਜਾਬ ਦੇ ਸਵਾਸ ਜੀ। ਧੰਨਵਾਦ ਜੀ। ਜੇ ਤੁਹਾਨੂੰ ਸ਼ਬਦ ਵਧੀਆ ਲੱਗੇ ਤਾਂ ਜ਼ਰੂਰ ਸ਼ੇਅਰ ਕਰਨਾ। ਧੰਨਵਾਦ ਜੀ।